ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ ਚੈਨਲ ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਮੋਬਾਈਲ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਸੋ ਅੱਜ ਦੀ ਵੀਡੀਓ ਵਿੱਚ ਆਪਾਂ ਦੋ ਵਹਿੜਾਂ ਦਿਖਾਵਾਂਗੇ, ਇੱਕ ਗੱਭਣ ਚੈੱਕ ਪਾਸ ਤੇ ਇੱਕ ਚੈੱਕ ਦੇ ਵਿੱਚ ਹਜੇ ਆਉਂਦੀ ਨਹੀਂ, ਦਿਨ ਘੱਟ ਆ। ਇਹ ਦੋ ਨਗ ਸੇਲ ਆ, ਪਿੰਡ ਗਹਿਲਾਂ, ਜ਼ਿਲ੍ਹਾ ਬਰਨਾਲਾ ਪੈ ਗਿਆ। ਤੇ ਨੰਬਰ ਕਿੰਨਾ ਬਾਈ ਜੀ ਆਪਣਾ?
ਨੰਬਰ ਹੈਗਾ ਬਈ ਚੁਰਾਨਵੇਂ ਛੇ ਸੌ ਚੁਰੰਜਾ ਤੀਹ ਸੱਤ ਸੌ ਤੀਹ।
ਚੁਰਾਨਵੇਂ ਛੇ ਸੌ ਚੁਰੰਜਾ ਤੀਹ ਸੱਤ ਸੌ ਤੀਹ। ਸੋ ਜਿਹੜੀ ਆਪਾਂ ਪਹਿਲੇ ਨੰਬਰ ਤੇ ਵਹਿੜ ਇਹ ਦੇਖੀ ਜਾਂਦੇ ਆ, ਇਹ ਸੂਈ ਵੀ ਆ ਬਾਈ ਜੀ, ਦੂਜਾ ਸੂਆ ਨਾ?
ਦੂਜਾ।
ਦੂਜਾ ਸੂਆ ਸੂਈ ਹੋਈ ਹੈ। ਤੀਜੇ ਸੂਏ ਲਈ ਕੈ ਮਹੀਨੇ ਦੀ ਗੱਭਣ?
ਚਾਰ ਮਹੀਨੇ।
ਚਾਰ ਮਹੀਨੇ ਦੀ ਗੱਭਣ, ਚੈੱਕ ਬਸ ਚੈੱਕ ਕਰਵਾ ਲਈ ਆਪਾਂ?
ਕਰਵਾ ਸਕਦਾ ਕੋਈ ਵੀ।
ਠੀਕ ਹੈ, ਚੈੱਕ ਕਰਵਾ ਕੇ ਦੇਵਾਂਗੇ। ਤੇ ਦੁੱਧ ਕਿੰਨਾ ਥੱਲੇ ਇਸ ਵਕਤ?
ਬਾਰਾਂ ਕਿਲੋ।
ਤੋਰੇ ਬਾਹਰ ਨਾਲ ਤੋਰ ਦੇ।
ਤੋਰ ਦੇ।
ਸੋ ਵੀਰੋ ਬਾਰਾਂ ਕਿਲੋ ਦੁੱਧ ਤੇ ਥੱਲੇ ਹਾਜ਼ਰ ਆ ਜਾਵਾਂ ਇਸ ਵਕਤ ਤੇ ਚਾਰ ਮਹੀਨੇ ਤੋਂ ਪਲੱਸ ਦੀ ਗੱਭਣ ਚੈੱਕ ਪਾਸ। ਸੋ ਵੀਰੋ ਪਹਿਲੇ ਨੰਬਰ ਆਪਾਂ ਜਿਹੜੀ ਵਹਿੜ ਦੇਖੀ ਜਾਂਦੇ ਹਾਂ, ਦੂਜਾ ਸੂਆ ਇਸ ਵਕਤ ਸੂਈ ਹੋਈ ਆ, ਸਵੇਰ ਦਾ ਟਾਈਮ ਆ, ਚਵਾਈ ਇਹਦੀ ਹਜੇ ਹੋਣੀ ਆ ਤੇ ਦਸ ਕਿਲੋ ਦੁੱਧ ਨੈਟ ਹਾਜ਼ਰ ਆ। ਕੀਮਤ ਇਹਦੀ ਹੈਗੀ ਹੈਗੀ ਚਾਲੀ ਹਜ਼ਾਰ ਰੁਪਈਆ। ਚਾਰ ਮਹੀਨੇ ਦੇ ਪਲੱਸ ਦੀ ਗੱਭਣ, ਚੈੱਕ ਤੁਸੀਂ ਕਰਵਾ ਸਕਦੇ ਹੋ, ਡਾਕਟਰ ਆਪਦਾ ਨਾਲ ਲੈ ਕੇ ਆਇਓ। ਤੇ ਦਸ ਕਿਲੋ ਦੁੱਧ ਹਾਜ਼ਰ ਆ, ਪੰਜ ਕਿਲੋ ਡੰਗ ਦਾ ਦੁੱਧ ਆ। ਸੋ ਲੇਵਾ ਦੇਖੋ ਥੋੜਾ ਆ ਤੁਹਾਡੇ ਸਾਹਮਣੇ ਆ, ਥਣ ਨਿਖਣਵਾ ਸਾਫ ਸੁਥਰਾ ਵਧੀਆ। ਤੇ ਚਵਾਈ ਫਿਰ ਆਪਾਂ ਮਸ਼ੀਨੀ ਕਰਦੇ ਆਂ?
ਮਸ਼ੀਨ ਨਾਲ ਵੀ, ਹੱਥਾਂ ਨਾਲ ਵੀ।
ਠੀਕ ਹੈ, ਚਵਾਈ ਵੀਰ ਕਰਦੇ ਆ, ਮਸ਼ੀਨ ਵੀ ਘਰੇ ਪਈ ਹੈਗੀ ਤੇ ਹੱਥਾਂ ਨਾਲ ਵੀ ਚਵਾਈ ਕਰ ਲੈਂਦੇ ਆ। ਬਾ ਬੰਨਦੇ। ਦੂਜਾ ਸੂਆ ਸੂਈ ਹੋਈ ਹੈ, ਤੀਜੇ ਮਹੀਨੇ ਲਈ ਚਾਰ ਮਹੀਨੇ ਦੀ ਗੱਭਣ, ਚੈੱਕ ਬਾਅਦ ਚੈੱਕ ਕਰਵਾ ਕੇ ਤੁਸੀਂ ਖਰੀਦਦਾਰੀ ਕਰ ਸਕਦੇ ਹੋ। ਤੇ ਦੂਜੇ ਨੰਬਰ ਆਪਾਂ ਜਿਹੜੀ ਵੱਛੀ ਦੇਖੀ ਜਾਂਦੇ ਆ, ਇਹ ਕੈ ਕੁ ਮਹੀਨੇ ਦੀ ਸੂਈ ਵੀ ਹੈ?
ਇਹ ਇੱਕ ਮਹੀਨੇ ਦੀ ਗੱਭਣ ਆ ਯਾਰ, ਇਹਨੂੰ ਸੂਈ ਨੂੰ ਤਿੰਨ ਕੁ ਮਹੀਨੇ ਹੋ ਗਏ ਹੋਣਗੇ।
ਦੁੱਧ ਕਿੰਨਾ ਹੋਣਾ ਇਸ ਵਕਤ?
ਇਸ ਵਕਤ ਇਹਦੇ ਹਲੇ ਛੇ ਸੱਤ ਕਿਲੋ ਦੁੱਧ ਆ। ਥੋੜੀ ਜਿਹੀ ਬਿਮਾਰ ਹੋ ਗਈ ਸੀ, ਹੁਣ ਠੀਕ ਆ ਗਈ, ਵੱਧ ਜਾਣਾ ਹੁਣ ਦੁੱਧ ਨੇ।
ਠੀਕ ਹੈ, ਤਿੰਨ ਕਿਲੋ ਟਾਈਮ ਦੁੱਧ ਹਾਜ਼ਰ ਹੈਗਾ ਤੇ ਮਹੀਨਾ ਹੋ ਗਿਆ ਟੀਕਾ ਲੱਗੇ ਨੂੰ।
ਆਰਾਮ ਨਾਲ ਆ। ਹਾਂ, ਪੂਰੀ ਪਿਓਰ ਆ ਗਈ ਗਾਂ ਤਾਂ, ਮਹਿੰਗੀ ਆ ਗਈ, ਗੱਲ ਕਰ ਬਸ।
ਠੀਕ ਹੈ, ਤਾਜੀ ਥੱਲੇ ਸੀਗਾ ਵੀਹ ਤੋਂ ਪਾਰ ਦੁੱਧ?
ਹਾਂ, ਇਹਦੇ ਥੱਲੇ ਵੀ ਚੌਵੀ ਪੱਚੀ ਦਿੱਤਾ ਇਹਨੇ।
ਠੀਕ ਹੈ, ਤਾਜੀ ਨੇ ਤੇ ਥੋੜੀ ਬਾਈ ਦੀ ਮੰਨ ਲਾ ਬਿਮਾਰ ਹੋ ਗਈ ਸੀ ਨਾ, ਤੇ ਹੁਣ ਠੀਕ ਆ ਜਮਾ।
ਹਾਂ, ਬਿਮਾਰ ਹੋ ਗਈ। ਆਉਂ ਜੱਟਾ।
ਸੋ ਵੀਰੋ ਮੂੰਹ ਮੱਥਾ ਦੇਖੋ, ਕੱਦ ਕਾਠ ਵਾਲੀ ਬੈੜ ਆ ਤੇ ਛੇ ਕਿਲੋ ਦੁੱਧ ਦੇ ਥੱਲੇ ਹਾਜ਼ਰ ਆ, ਮਹੀਨਾ ਕੁ ਹੋ ਗਿਆ ਟੀਕਾ ਲੱਗੇ ਨੂੰ। ਤੇ ਸੋ ਆਹ ਲੇਵਲ ਲੂਆ ਦੇਖੋ ਸਾਫ ਸੁਥਰਾ ਤੇ ਥਣ ਵਗੈਰਾ ਚਾਰੇ ਜਮਾ ਓਕੇ ਜੀ।
ਜਮਾ ਗਾਰੰਟੀ ਹੈ ਓਕੇ ਜੀ।
ਸੋ ਥਣ ਵਗੈਰਾ ਪੂਰੇ ਓਕੇ, ਉਸ ਗੱਲੋਂ ਬੰਨ ਲਓ, ਕੋਈ ਗੱਲ ਨਹੀਂ। ਤੇ ਇਹਦਾ ਮੁੱਲ ਆਪਾਂ ਕੀ ਰੱਖਿਆ ਜੀ?
ਇਹਦਾ ਵੀ ਚਾਲੀ ਹਜ਼ਾਰ।
ਇਹਦਾ ਵੀ ਚਾਲੀ ਹਜ਼ਾਰ ਰੁਪਈਆ।
ਜੋੜੇ ਦਾ ਪਝੱਤਰ ਹਜ਼ਾਰ ਦੇ ਦੇਣਾ।
ਠੀਕ ਆ, ਸੋ ਜੋੜਾ ਵੀਰ ਤੇ ਕਹਿੰਦਾ ਦੇ ਦਾਂਗੇ ਪਝੱਤਰ ਹਜ਼ਾਰ ਦਾ ਤੇ ਚਾਲੀ ਚਾਲੀ ਹਜ਼ਾਰ ਰੁਪਈਆ ਮੁੱਲ ਆ, ਚਾਰ ਮਹੀਨੇ ਦੀ ਗੱਭਣ ਚੈੱਕ ਪਾਸ।
ਵਧੀਆ ਤੀਹ ਲੀਟਰ ਦੁੱਧ ਦਊ ਬਾਈ ਸੂਕੇ ਜੇ ਉਹ ਆ। ਬਹੁਤ ਵਧੀਆ ਟੌਪ ਦੀ ਗੱਲ ਬੱਚੀ।
ਠੀਕ ਆ, ਆਪਾਂ ਦੇਣ ਬੰਦੇ ਨੂੰ ਦੱਸ ਦਾਂਗੇ ਸਹੀ ਜਿੱਦੇ ਟੀਕਾ ਰੱਖਿਆ।
ਹਾਂ ਹਾਂ, ਦਿਨ ਪਤਾ ਹੋ ਬੁੜੀਆਂ ਨੂੰ।
ਠੀਕ ਹੈ, ਸੋ ਪਿੰਡ ਗਹਿਣਾ, ਜ਼ਿਲ੍ਹਾ ਬਰਨਾਲਾ, ਇਹ ਦੋ ਨਗ ਵਿਕਾਊ ਆ, ਕੋਈ ਵੀ ਨਾ ਤੁਹਾਡੇ ਪਸੰਦ ਹੋਵੇ ਖਰੀਦਦਾਰੀ ਕਰ ਸਕਦੇ ਹੋ। ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਆ ਕਿਸੇ ਨਵੀਂ ਹੋਰ ਵੀਡੀਓ।